ਚਾਚੇ ਦੇ ਪੋਸਟਰ ਲੱਗੇ ਗੁੰਮਸ਼ੁਦਾ ਦੇ।
ਉਹ ਜਦ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ, ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਜਾਊਗਾ, ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਣਾ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ, ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮ ਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ, ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ, ਇਹ ਤਾਂ ਨੇਚਰਲੀ ਹੈ।
ਚਾਚੇ ਦੇ ਪੋਸਟਰ ਲੱਗੇ ਗੁੰਮਸ਼ੁਦਾ ਦੇ।
ਉਹ ਜਦ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ, ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਜਾਊਗਾ, ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਣਾ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ, ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮ ਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ, ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ, ਇਹ ਤਾਂ ਨੇਚਰਲੀ ਹੈ।
ਚਾਚੇ ਦੇ ਪੋਸਟਰ ਲੱਗੇ ਗੁੰਮਸ਼ੁਦਾ ਦੇ।
ਉਹ ਜਦ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ, ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਜਾਊਗਾ, ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਣਾ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ, ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮ ਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ, ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ, ਇਹ ਤਾਂ ਨੇਚਰਲੀ ਹੈ।
ਚਾਚੇ ਦੇ ਪੋਸਟਰ ਲੱਗੇ ਗੁੰਮਸ਼ੁਦਾ ਦੇ।
ਉਹ ਜਦ ਜਿਨ੍ਹਾਂ ਨੇ ਲੋਕਾਂ 'ਚ ਨਹੀਂ ਜਾਣਾ, ਦੇਖੋ, ਜਿਹੜਾ ਵੀ ਪੋਲੀਟੀਸ਼ੀਅਨ ਆਪਣੇ ਲੋਕਾਂ 'ਚ ਜਾਊਗਾ, ਉਹਦੇ ਇਹ ਲੱਗਣੇ ਲੱਗਣੇ, ਚਾਹੇ ਚੰਨੀ ਹੋਵੇ, ਚਾਹੇ ਰਾਣਾ ਰਾਜਾ ਵੜਿੰਗ ਹੋਵੇ, ਚਾਹੇ ਹੋਰ ਕੋਈ ਲੀਡਰ ਹੋਵੇ। ਜੇ ਕੱਲ ਨੂੰ ਆਪਾਂ ਵੀ ਨਾ ਜਾਵਾਂਗੇ ਨਾਲ ਤੇ ਸਾਡੇ ਖਿਲਾਫ ਵੀ ਲੱਗਣਗੇ, ਕਿਉਂਕਿ ਅੱਜ ਕੱਲ ਉਹ ਜ਼ਮਾਨਾ ਬਦਲ ਗਿਆ। ਲੋਕ ਵੋਟਾਂ ਪਾਉਂਦੇ ਆ, ਲੋਕ ਆਪਣੇ ਕੰਮ ਚਾਹੁੰਦੇ ਆ, ਲੋਕ ਚਾਹੁੰਦੇ ਆ ਕਿ ਸਾਡਾ ਲੀਡਰ ਹਾਜ਼ਰ ਰਵੇ। ਤੇ ਮੈਂ ਤਾਂ ਸਮਝਦਾ ਵੀ ਇਹ ਮਾੜੀ ਗੱਲ ਹੈ। ਮੈਂ ਪਹਿਲਾਂ ਵੀ ਕਿਹਾ ਸੀਗਾ ਕਿ ਜਿੰਨੇ ਲੀਡਰ, ਐਮਪੀ, ਮਤਲਬ ਐਮਐਲਏ ਆ, ਮੰਤਰੀ ਆ, ਉਹਨਾਂ ਨੂੰ ਆਪੋ ਆਪਣੇ ਹਲਕਿਆਂ 'ਚ ਜਾਣਾ ਚਾਹੀਦਾ। ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਐਮਪੀ ਬਣਾਇਆ, ਐਮਐਲਏ ਬਣਾਇਆ, ਉਹਨਾਂ ਨਾਲ ਇਨਸਾਫ ਕਰਨਾ ਚਾਹੀਦਾ, ਉਹਨਾਂ ਦਾ ਕੰਮ ਕਾਰ ਜਿਹੜੇ ਉਹ ਕਰਨੇ ਚਾਹੀਦੇ। ਸੋ ਜਿਹੜਾ ਵੀ ਲੀਡਰ ਨਹੀਂ ਜਾਊਗਾ, ਉਹਦੇ ਖਿਲਾਫ ਜਿਹੜੇ ਪੋਸਟਰ ਲੱਗਣਗੇ ਲੱਗਣਗੇ ਜੀ, ਇਹ ਤਾਂ ਨੇਚਰਲੀ ਹੈ।